ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਹੈ? ਤੁਸੀਂ ਸਿਆਸਤ ਦੇ ਵਿੱਚ ਨਵੇਂ ਉਤਰੇ ਹੋ ਜਿਸ ਤਰੀਕੇ।
ਹੁੰਗਾਰਾ ਅੱਛਾ ਮਿਲ ਰਿਹਾ।
ਤਰਨਜੀਤ ਸੰਧੂ ਦਾ ਵਿਜ਼ਨ ਕੀ ਹੈ ਅੰਮ੍ਰਿਤਸਰ ਨੂੰ ਲੈ ਕੇ?
ਆਮ ਇੱਥੇ ਐਕਸਟੋਰਸ਼ਨ ਹੁੰਦੀਆਂ ਨੇ, ਗੋਲੀਆਂ ਚੱਲਦੀਆਂ, ਸਾਡੀਆਂ ਭੈਣਾਂ ਦੀਆਂ ਚੇਨਾਂ ਖੋਹ ਕੇ ਲੈ ਜਾਂਦੇ ਲੋਕ, ਤੇ ਲਾਅ ਐਂਡ ਆਰਡਰ ਠੀਕ ਕਰਨਾ। ਨਸ਼ੇ ਪਿਛਲੇ ਦਸ ਸਾਲ 'ਚ ਵੱਧਦੇ ਹੀ ਵੱਧਦੇ ਜਾ ਰਹੇ ਆ। ਜਿਹੜੇ ਐਮਪੀ ਸਾਹਿਬ ਔਜਲਾ ਔਜਲਾ ਸਾਹਿਬ, ਇਹ ਦੋ ਟਰਮਾਂ ਦੇ ਬੈਠੇ ਨੇ, ਇਹਨਾਂ ਦੇ ਟਾਈਮ ਤੇ ਨਸ਼ਾ ਵਧਿਆ ਹੀ ਵਧਿਆ, ਤੇ ਇਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਕਿ ਇਹ ਕੁਰਸੀ ਤੇ ਬੈਠੇ ਰਹਿਣ। ਇਹਨਾਂ ਨੂੰ ਪਰਾਂ ਹੋਣਾ ਚਾਹੀਦਾ। ਆਹ ਹਲੇ ਚੰਗੀ ਕਾਲੋਨੀ ਆ, ਤੁਸੀਂ ਇੱਥੇ ਸਾਈਡ ਤੇ ਦੇਖ ਲਓ, ਗੰਦ ਹੀ ਗੰਦ ਪਿਆ ਰਹਿੰਦਾ। ਤੇ ਤੁਸੀਂ ਪਾਣੀ ਦਾ ਟੈਸਟ ਕਰਵਾਓ ਕਿ ਲੋਕਾਂ ਨੂੰ ਜ਼ਹਿਰੀਲਾ ਪਾਣੀ ਮਿਲਦਾ ਪੀਣ ਲਈ। ਬਾਕੀ ਸਾਰੇ ਭਾਰਤ 'ਚ ਤੁਸੀਂ ਹੁਣ ਦੇਖੋ ਕਿਤਨਾ ਵਿਸਤਾਰ ਆ ਗਿਆ, ਲੇਕਿਨ ਅੰਮ੍ਰਿਤਸਰ 'ਚ ਅਸੀਂ ਪਿੱਛੇ ਹੀ ਗਏ ਹਾਂ। ਸਾਨੂੰ ਯੂ ਏ ਈ, ਦੁਬਈ ਤੇ ਸਾਊਦੀ ਅਰੇਬੀਆ ਦੀ ਮਾਰਕੀਟ ਟੈਪ ਕਰਨੀ ਚਾਹੀਦੀ, ਕਿਉਂਕਿ ਉਹ ਸਾਡੀਆਂ ਚੀਜ਼ਾਂ ਬਹੁਤ ਡਿਮਾਂਡ ਕਰਦੇ ਨੇ। ਅਮਰੀਕਨ ਇਨਵੈਸਟਮੈਂਟਾਂ ਭਾਰਤ 'ਚ ਆ ਰਹੀਆਂ ਨੇ, ਫੈਕਟਰੀਆਂ ਇੱਥੇ ਖੁੱਲ੍ਹ ਰਹੀਆਂ। ਇਹੋ ਹੀ ਮੇਰੀ ਵਿਜ਼ਨ ਹੈ ਕਿ ਆਪਾਂ ਇਹ ਅੰਮ੍ਰਿਤਸਰ ਲੈ ਕੇ ਆਉਣੀ। ਇਸ ਵਜ੍ਹਾ ਹੀ ਇਸ ਤਰ੍ਹਾਂ ਹੀ ਇੱਥੇ ਆਪਣਾ ਨੌਕਰੀਆਂ ਮਿਲਣਗੀਆਂ, ਆਪਣਾ ਆਮਦਨੀ ਵਧੇਗੀ। ਇੱਥੇ ਆਪਾਂ ਐਜੂਕੇਸ਼ਨ ਇੰਪਰੂਵ ਕਰਵਾਵਾਂਗੇ, ਜਿਸ ਤਰ੍ਹਾਂ ਬਾਕੀ ਭਾਰਤ 'ਚ ਕਰਵਾਈ ਆ। ਨਿਊ ਐਜੂਕੇਸ਼ਨ ਪਾਲਿਸੀ ਦੇ ਥੱਲੇ ਹੁਣ ਅਮਰੀਕਨ ਡਿਗਰੀਆਂ ਭਾਰਤ 'ਚ ਮਿਲਦੀਆਂ ਨੇ, ਉਹ ਅਮਰੀਕਨ ਡਿਗਰੀਆਂ ਅੰਮ੍ਰਿਤਸਰ ਵੀ ਮਿਲਣੀਆਂ ਚਾਹੀਦੀਆਂ, ਤੇ ਉਹ ਕਨੈਕਸ਼ਨ ਮੈਂ ਕਰਵਾਵਾਂਗਾ। ਤੇ ਅਗਰ ਇੱਥੇ ਡਿਗਰੀਆਂ ਮਿਲ ਜਾਣਗੀਆਂ ਤੇ ਲੱਖਾਂ ਰੁਪਈਏ ਨਹੀਂ ਖਰਚਣੇ ਪੈਣਗੇ। ਦੇਖੋ, ਸੰਧੂ ਸਾਹਿਬ ਐਮਪੀ ਬਣਨ ਨਾ ਬਣਨ, ਉਹ ਇੰਨਾ ਜ਼ਰੂਰੀ ਨਹੀਂ ਆ। ਅੰਮ੍ਰਿਤਸਰ ਦੀ ਡਿਵੈਲਪਮੈਂਟ ਜ਼ਰੂਰੀ ਆ, ਤੇ ਸਾਡੇ ਬੱਚਿਆਂ ਨੂੰ ਚੰਗੀਆਂ ਨੌਕਰੀਆਂ ਮਿਲਣ, ਚੰਗੇ ਆਲਟਰਨੇਟਿਵ ਹੋਣ, ਤੇ ਸਾਡੀਆਂ ਮਾਵਾਂ ਭੈਣਾਂ ਨੂੰ ਇਹ ਨਸ਼ਾ ਦੇ ਨਾਲ ਰੋਣਾ ਨਾ ਪਵੇ। ਇਹ ਨਸ਼ਾ ਮੁਕਤ ਅੰਮ੍ਰਿਤਸਰ, ਕ੍ਰਾਈਮ ਮੁਕਤ ਅੰਮ੍ਰਿਤਸਰ, ਆਹ ਜਿਹੜਾ ਭ੍ਰਸ਼ਟਾਚਾਰ ਹੈ ਇਹਨੂੰ ਬੰਦ ਕਰਵਾਈਏ।
ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਅਖੀਰਲੇ ਗੇੜ ਵਿੱਚ ਹੈ। ਅੱਜ ਸ਼ਾਮ ਚੋਣ ਪ੍ਰਚਾਰ ਜਿਹੜਾ ਵਾ ਉਹ ਖਤਮ ਹੋ ਜਾਵੇਗਾ। ਹਾਲਾਂਕਿ ਉਸ ਤੋਂ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਸਾਡੇ ਨਾਲ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ Taranjit Singh Sandhu ਸਮੁੰਦਰੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਰਿਹਾ। ਸਰ, ਪਹਿਲਾਂ ਤੇ ਬਹੁਤ-ਬਹੁਤ ਸਵਾਗਤ ਹੈ ਲਿਬਰਲ ਟੀਵੀ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ।
ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ ਕਈ ਦਿਨਾਂ ਤੋਂ, ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਬਾਰਡਰ ਏਰੀਏ ਦੇ ਵਿੱਚ ਜਾ ਰਹੇ ਹੋ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਹੈ? ਤੁਸੀਂ ਸਿਆਸਤ ਦੇ ਵਿੱਚ ਨਵੇਂ ਉਤਰੇ ਹੋ ਜਿਸ ਤਰੀਕੇ।
ਹਾਂ, ਇਹ ਗੱਲ ਸਹੀ ਹੈ ਤੁਹਾਡੀ ਕਿ ਅਗਰ ਤੁਸੀਂ ਟੈਕਨੀਕਲੀ ਕਹੋ ਕਿ ਸਿਆਸਤ 'ਚ ਨਵਾਂ ਉਤਰਿਆ, ਲੇਕਿਨ ਹੁੰਗਾਰਾ ਅੱਛਾ ਮਿਲ ਰਿਹਾ ਤੇ ਇਹਦੇ ਨਾਲ ਮੈਨੂੰ ਹੋਰ ਯਕੀਨ ਹੋ ਗਿਆ ਕਿ ਅੰਮ੍ਰਿਤਸਰ ਦੇ ਲੋਕ ਡਿਵੈਲਪਮੈਂਟ ਚਾਹੁੰਦੇ ਨੇ।
ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ, ਬਹੁਤ ਸਾਰੇ ਮੁੱਦੇ ਨੇ। ਤਰਨਜੀਤ ਸੰਧੂ ਦਾ ਵਿਜ਼ਨ ਕੀ ਹੈ ਅੰਮ੍ਰਿਤਸਰ ਨੂੰ ਲੈ ਕੇ? ਕਿਉਂਕਿ ਹਾਲਾਂਕਿ ਬਾਰਡਰ ਏਰੀਆ ਹੈ, ਬਹੁਤ ਸਾਰੀਆਂ ਚੀਜ਼ਾਂ ਦੀ ਇੱਥੇ ਜ਼ਰੂਰਤ ਹੈ।
ਦੇਖੋ, ਵਿਜ਼ਨ ਤਾਂ ਬਹੁਤ ਅੱਗੇ ਹੋ ਸਕਦਾ, ਲੇਕਿਨ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਨ ਦੀ ਜ਼ਰੂਰਤ ਆ। ਅਤੇ ਆਪਾਂ ਦੋ ਹਜ਼ਾਰ ਚੌਵੀ 'ਚ ਬੈਠੇ ਹਾਂ ਅਤੇ ਇਸ ਵੇਲੇ ਸਾਡੇ ਇੱਥੇ ਲਾਅ ਐਂਡ ਆਰਡਰ ਬਹੁਤ ਵੱਡਾ ਮੁੱਦਾ ਆ। ਆਮ ਇੱਥੇ ਐਕਸਟੋਰਸ਼ਨ ਹੁੰਦੀਆਂ ਨੇ, ਗੋਲੀਆਂ ਚੱਲਦੀਆਂ, ਸਾਡੀਆਂ ਭੈਣਾਂ ਦੀਆਂ ਚੇਨਾਂ ਖੋਹ ਕੇ ਲੈ ਜਾਂਦੇ ਲੋਕ, ਅਤੇ ਲਾਅ ਐਂਡ ਆਰਡਰ ਠੀਕ ਕਰਨਾ। ਦੂਜੀ ਗੱਲ ਨਸ਼ਿਆਂ ਦੀ, ਨਸ਼ੇ ਪਿਛਲੇ ਦਸ ਸਾਲ 'ਚ ਵੱਧਦੇ ਹੀ ਵੱਧਦੇ ਜਾ ਰਹੇ। ਮੈਂ ਤਾਂ ਇਹ ਪੁੱਛਦਾ ਕਿ ਆਹ ਜਿਹੜੇ ਐਮ ਪੀ ਸਾਹਿਬ ਔਜਲਾ ਔਜਲਾ ਸਾਹਿਬ, ਇਹ ਦੋ ਟਰਮਾਂ ਦੇ ਬੈਠੇ ਨੇ, ਇਹਨਾਂ ਦੇ ਟਾਈਮ 'ਤੇ ਨਸ਼ਾ ਵਧਿਆ ਹੀ ਵਧਿਆ, ਅਤੇ ਇਹੋ ਜਿਹੀਆਂ ਮੁਸ਼ਕਲਾਂ ਅਗਰ ਵੱਧ ਰਹੀਆਂ ਨੇ ਤਾਂ ਇਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਕਿ ਇਹ ਕੁਰਸੀ 'ਤੇ ਬੈਠੇ ਰਹਿਣ। ਇਹਨਾਂ ਨੂੰ ਪਰਾਂ ਹੋਣਾ ਚਾਹੀਦਾ ਅਤੇ ਐਸੀ ਵਿਅਕਤੀ ਨੂੰ ਇਲੈਕਟ ਕਰਨਾ ਚਾਹੀਦਾ ਜਿਹੜਾ ਅੰਮ੍ਰਿਤਸਰ ਦੇ ਵਿਕਾਸ ਲਈ ਕੰਮ ਕਰੇ। ਅਤੇ ਨਸ਼ਾ ਦੂਸਰਾ ਮੁੱਦਾ ਆ। ਤੀਜਾ ਇੱਥੇ ਗੰਦਗੀ ਦੇਖੋ, ਆਹ ਹਾਲੇ ਚੰਗੀ ਕਾਲੋਨੀ ਆ, ਤੁਸੀਂ ਇੱਥੇ ਸਾਈਡ 'ਤੇ ਦੇਖ ਲਓ, ਗੰਦ ਹੀ ਗੰਦ ਪਿਆ ਰਹਿੰਦਾ। ਅਤੇ ਕਿਸੇ ਵੀ ਆਪਾਂ ਪਿੰਡ 'ਚ ਚਲੇ ਜਾਈਏ, ਸ਼ਹਿਰ 'ਚ ਚਲੇ ਜਾਈਏ, ਕਾਲੋਨੀ 'ਚ ਦੇਖੋ, ਅੰਮ੍ਰਿਤਸਰ ਇਹੋ ਜਿਹਾ ਸ਼ਹਿਰ ਬਣਾ ਤਾ ਇਹਨਾਂ ਨੇ ਕਿ ਇੱਥੇ ਸੀਵਰੇਜ ਅਤੇ ਪਾਣੀ ਮਿਲਦਾ ਆ। ਮਤਲਬ ਜਿਹੜਾ ਪਾਣੀ ਅਸੀਂ ਪੀਂਦੇ ਹਾਂ ਔਰ ਜਿਹੜਾ ਔਜਲਾ ਸਾਹਿਬ ਦੇ ਘਰ ਦੇ ਸਾਹਮਣੇ ਆਹ ਗੰਦਾ ਨਾਲਾ ਨਿਕਲਦਾ ਆ, ਇਹਦਾ ਥੱਲੇ ਜਾ ਕੇ ਪਾਣੀ ਨਾਲ ਮਿਲ ਜਾਂਦਾ ਜੇ। ਅਤੇ ਤੁਸੀਂ ਪਾਣੀ ਦਾ ਟੈਸਟ ਕਰਵਾਓ ਕਿ ਲੋਕਾਂ ਨੂੰ ਜ਼ਹਿਰੀਲਾ ਪਾਣੀ ਮਿਲਦਾ ਪੀਣ ਲਈ। ਅਤੇ ਇਹ ਤਾਂ ਬੜੀਆਂ ਬੇਸਿਕ ਨਸੈਸਿਟੀਜ਼ ਨੇ ਜਿਹੜੀਆਂ ਐਡਰੈਸ ਹੋਣੀਆਂ ਚਾਹੀਦੀਆਂ। ਉਹ ਤੋਂ ਅੱਗੇ ਅਗਰ ਆਪਾਂ ਚੱਲੀਏ ਤਾਂ ਅੰਮ੍ਰਿਤਸਰ ਦੀ ਕੋਈ ਵੀ ਆਪਾਂ ਇੰਡਸਟਰੀ ਲੈ ਲਈਏ ਜਾਂ ਐਗਰੀਕਲਚਰ ਲੈ ਲਈਏ, ਉਹਦੀ ਪ੍ਰੋਡਕਟੀਵਿਟੀ ਵੀ ਘਟੀ ਹੈ, ਫਾਰਮਰਾਂ ਦੀਆਂ ਇੰਡਸਟਰੀ ਦੀਆਂ ਇਨਕਮਾਂ ਘਟੀਆਂ ਨੇ ਅਤੇ ਇੰਪਲੋਇਮੈਂਟ ਵੀ ਘਟੀ ਹੋਈ ਹੈ।
ਅੰਮ੍ਰਿਤਸਰ ਸ਼ਹਿਰ ਦੀਆਂ ਟੌਪ ਫੇਮਸ ਚੀਜ਼ਾਂ, ਜਿਸ ਤਰੀਕੇ ਨਾਲ ਫੁਲਕਾਰੀ ਦੀ ਤੁਸੀਂ ਗੱਲ ਕਰਦੇ ਹੋ, ਪਾਪੜ ਵੜੀਆਂ ਦੀ ਗੱਲ ਕਰਦੇ ਹੋ, ਅਕਸਰ ਹੀ ਅਸੀਂ ਦੇਖਦੇ ਹਾਂ ਗੋਲਡਨ ਟੈਂਪਲ ਦੇ ਨਜ਼ਦੀਕ ਜਿਹੜੀ ਹੈਰੀਟੇਜ ਸਟਰੀਟ ਹੈ, ਉੱਥੋਂ ਸਪੈਸ਼ਲ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਆਉਂਦੇ ਨੇ, ਉੱਥੋਂ ਖਰੀਦ ਕੇ ਲੈ ਕੇ ਜਾਂਦੇ ਨੇ। ਹਾਲਾਂਕਿ ਤੁਹਾਡਾ ਵਿਜ਼ਨ ਕੀ ਹੈ ਉਸ ਨੂੰ ਲੈ ਕੇ? ਤੁਸੀਂ ਅਕਸਰ ਗੱਲ ਕਰਦੇ ਹੋ ਕਿ ਇਹਨਾਂ ਚੀਜ਼ਾਂ ਨੂੰ ਬਾਹਰ ਲੋਕਾਂ ਤੱਕ ਪਹੁੰਚਾਇਆ ਜਾਵੇ।
ਬਿਲਕੁਲ ਯਾਰ, ਇਹ ਕੋਈ ਬਹੁਤ ਕੰਪਲੀਕੇਟਿਡ ਚੀਜ਼ਾਂ ਨਹੀਂ, ਇਹ ਤਾਂ ਸਿੰਪਲ ਚੀਜ਼ਾਂ ਨੇ ਜਿਹੜੀਆਂ ਹੋ ਸਕਦੀਆਂ ਨੇ। ਮੈਂ ਇਹ ਕਿਹਾ ਕਿ ਅਗਰ ਅੰਮ੍ਰਿਤਸਰ ਦੀ ਇਨਕਮਾਂ ਵਧਾਉਣੀਆਂ ਨੇ ਤਾਂ ਸਾਨੂੰ ਐਕਸਪੋਰਟ ਵੱਲ ਦੇਖਣਾ ਪਏਗਾ, ਔਰ ਜ਼ਿਆਦਾ ਮੁਸ਼ਕਿਲ ਕੰਮ ਬਿਲਕੁਲ ਨਹੀਂ, ਕਿਉਂਕਿ ਮੈਂ ਤਾਂ ਬਾਹਰ ਰਿਹਾ, ਮੈਨੂੰ ਤਾਂ ਪਤਾ ਆ ਕੀ ਕੰਟੈਕਸਟ ਹੈਗੇ ਨੇ। ਅਤੇ ਅੰਮ੍ਰਿਤਸਰ ਨੂੰ ਖਾਸ ਤੌਰ 'ਤੇ ਸਾਡੀ ਜਿਹੜੀ ਇਸ ਵੇਲੇ ਵੀ ਇੰਡਸਟਰੀ ਆ, ਮੈਂ ਤੁਸੀਂ ਮੈਨੂੰ ਉਦਾਹਰਨ ਦਿੱਤੇ, ਮੈਂ ਗੱਲ ਕੀਤੀ ਆ ਅੰਮ੍ਰਿਤਸਰ ਦੇ ਸਕਾਰਫ, ਅੰਮ੍ਰਿਤਸਰ ਦੇ ਮਫਲਰ, ਅੰਮ੍ਰਿਤਸਰ ਦੀ ਫੁਲਕਾਰੀ, ਅੰਮ੍ਰਿਤਸਰ ਦੀਆਂ ਸ਼ਾਲਾਂ, ਅੰਮ੍ਰਿਤਸਰ ਦੀ ਪਾਪੜ ਬੜੀਆਂ ਜਿਹੜੀਆਂ ਬੜੀਆਂ ਮਸ਼ਹੂਰ ਆ। ਤੁਸੀਂ ਆਪ ਕਿਹਾ, ਅਗਰ ਲਿੱਜਤ ਪਾਪੜ ਆਪਣੇ ਆਪ ਨੂੰ ਅੱਛੀ ਤਰ੍ਹਾਂ ਪੈਕੇਜ ਕਰਕੇ ਦੁਨੀਆ ਭਰ 'ਚ ਵੇਚ ਸਕਦੇ ਆ, ਅਤੇ ਸਾਡੇ ਬੱਚੇ ਇੱਥੋਂ ਸਟਾਰਟਅਪ ਬਣਾ ਸਕਦੇ ਨੇ, ਜਿਹਦੇ ਨਾਲ ਸਾਡੇ ਪਾਪੜ ਜਿਹੜੇ ਬੜੇ ਔਰਗੈਨਿਕ ਨੇ ਅਤੇ ਬੜੇ ਵੈਲ ਨੋਨ ਹੈ, ਉਹਨਾਂ ਨੂੰ ਅੱਛੀ ਤਰ੍ਹਾਂ ਮਾਰਕੀਟ ਕਰ ਦੇਣ ਅਤੇ ਮੈਂ ਬਾਹਰ ਪਹੁੰਚਾ ਦੇਵਾਂਗਾ। ਅਤੇ ਇਸ ਤਰ੍ਹਾਂ ਹੀ ਅੰਮ੍ਰਿਤਸਰ ਦੀਆਂ ਜੁੱਤੀਆਂ ਦੇਖੋ, ਸਾਡੇ ਕਿੰਨੀ ਇਕੋਨਮੀ ਇੰਪਰੂਵ ਕਰ ਸਕਦੀ ਆ। ਇਹ ਸਾਰੀਆਂ ਚੀਜ਼ਾਂ ਬਾਹਰ ਵਿਕਣਗੀਆਂ। ਦੇਖੋ, ਅਮਰੀਕਾ ਦਾ ਹੀ ਉਦਾਹਰਣ ਲੈ ਲਓ, ਇੱਕ ਮਿਲੀਅਨ ਭਾਈਚਾਰਾ ਆ ਉੱਥੇ, ਪੰਜਾਬੀ ਭਾਈਚਾਰਾ। ਅਤੇ ਮੈਂ ਕਿਸੇ ਬੇਸਿਸ 'ਤੇ ਗੱਲ ਕਰਦਾ ਹਾਂ। ਸਾਲ ਪਹਿਲਾਂ ਮੈਨੂੰ ਹੀਰੋ ਸਾਈਕਲ ਵਾਲਿਆਂ ਨੇ ਅਪਰੋਚ ਕੀਤਾ ਸੀ ਕਿ ਸਾਡੇ ਹੀਰੋ ਸਾਈਕਲ ਬਾਹਰ ਵਿਕਵਾ ਦਿਓ। ਮੈਂ ਉੱਥੋਂ ਦੀ ਟਾਈ ਅਪ ਕਰਵਾਈ ਵਾਲਮਾਰਟ ਗਰੁੱਪ ਨਾਲ, ਇੱਕ ਬੜਾ ਵੱਡਾ ਸਟੋਰ ਗਰੁੱਪ ਹੈਗਾ, ਚਾਰ ਸੌ ਸਟੋਰ ਨੇ ਉਹਨਾਂ ਦੇ, ਅਤੇ ਅੱਜ ਹੀਰੋ ਸਾਈਕਲ ਬਹੁਤ ਵਿਕਦੇ ਨੇ ਉੱਥੇ ਅਤੇ ਪੰਜਾਬੀ ਭਾਈਚਾਰਾ ਖਰੀਦਦਾ। ਇਸ ਤਰ੍ਹਾਂ ਹੀ ਜਿਹੜੀਆਂ ਸਿਰਫ ਉਹਨੂੰ ਪੈਕੇਜਿੰਗ ਕਰਨ ਦੀ ਲੋੜ ਹੈ ਅਤੇ ਮਾਰਕੀਟ ਕਰਨ ਦੀ ਲੋੜ ਹੈ, ਲਿਖ ਲਈਏ ਕਿ product of Amritsar.
Border area 'ਚ ਤੁਸੀਂ ਲਗਾਤਾਰ ਜਾਂਦੇ ਰਹੇ ਹੋ, ਅਜਨਾਲਾ ਦੀ ਗੱਲ ਕੀਤੀ ਜਾਵੇ, ਮਜੀਠਾ ਦੀ ਗੱਲ ਕੀਤੀ ਜਾਵੇ, ਰਾਜਾ ਸਾਂਸੀ, ਜਿਸ ਤਰੀਕੇ ਨਾਲ ਲੋਕ ਆਪਣੀਆਂ ਮੁਸ਼ਕਲਾਂ ਦੱਸਦੇ ਨੇ, ਕੇਂਦਰ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਉਹਨਾਂ ਤੱਕ ਨਹੀਂ ਪਹੁੰਚਦੀਆਂ, ਕੀ ਕਾਰਨ ਮੰਨਦੇ ਹੋ? ਪਹਿਲੀ ਦੂਸਰੀ ਗੱਲ ਇਹ ਕਿ ਹਰੇਕ ਜਿਹੜੇ ਉੱਥੇ ਲੋਕ ਤੁਹਾਨੂੰ ਮਿਲਦੇ ਨੇ, ਉਹ ਦੱਸਦੇ ਨੇ ਕਿ ਸਾਡੀਆਂ ਗਲੀਆਂ ਨਾਲੀਆਂ ਨਹੀਂ ਬਣੀਆਂ, ਇੰਨੇ ਸਾਲ ਹੋ ਗਏ ਆਜ਼ਾਦ ਹੋਏ ਨੂੰ, ਅਜੇ ਤੱਕ ਲੋਕ ਗਲੀਆਂ ਨਾਲੀਆਂ ਦੀ ਹੀ ਮੰਗ ਕਰਦੇ, ਕੀ ਕਾਰਨ ਮੰਨਦੇ ਹੋ?
ਇਹ ਤੇ ਸ਼ਰਮ ਦੀ ਗੱਲ ਹੈ। ਬਾਕੀ ਸਾਰੇ ਭਾਰਤ 'ਚ ਤੁਸੀਂ ਹੁਣ ਦੇਖੋ ਕਿਤਨਾ ਵਿਸਤਾਰ ਆ ਗਿਆ, ਲੇਕਿਨ ਅੰਮ੍ਰਿਤਸਰ 'ਚ ਅਸੀਂ ਪਿੱਛੇ ਹੀ ਗਏ ਹਾਂ। ਔਰ ਇਹ ਸਟੈਟਿਸਟਿਕਸ ਨਾਲ ਦੇਖੋ, ਤੁਸੀਂ ਸਹੀ ਗੱਲ ਕਹੀ, ਬਾਰਡਰ ਦੇ ਏਰੀਆ 'ਚ ਮੈਂ ਗਿਆ, ਕਿਸਾਨਾਂ ਨੂੰ ਮਿਲਿਆ, ਉਹ ਤਾਂ ਆਪਣੀਆਂ ਮੁਸ਼ਕਲਾਂ ਦੀ ਗੱਲ ਕਰਦੇ ਆ, ਉਹ ਆਪਣੀ ਲੀਡਰੀ ਥੋੜ੍ਹਾ ਚਮਕਾਉਂਦੇ ਨੇ। ਉਹਨਾਂ ਨੇ ਗੱਲ ਕੀਤੀ ਤਾਰ ਦੀ, ਉਹਨਾਂ ਨੇ ਗੱਲ ਕੀਤੀ ਕਿ ਸਾਨੂੰ ਟਾਈਮਿੰਗ ਸਾਡੇ ਇੰਪਰੂਵ ਕਰਵਾ ਦਿਓ। ਅਤੇ ਮੈਂ ਉਹਨਾਂ ਨਾਲ ਆਹ ਡਾਈਵਰਸੀਫਿਕੇਸ਼ਨ ਦੀ, ਮੇਰੇ ਕੋਲ ਡਾਈਵਰਸੀਫਿਕੇਸ਼ਨ ਕਹੋ ਅਤੇ ਫਟਾਫਟ ਸਾਡੇ ਨੇਤਾ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ। ਚਲੋ ਛੱਡ ਦਈਏ ਆਪਾਂ, ਉਹ ਲਫ਼ਜ਼ ਹੀ ਨਹੀਂ ਵਰਤਦੇ। ਸਾਡੇ ਇੱਥੇ ਅੰਮ੍ਰਿਤਸਰ 'ਚ ਅਸੀਂ ਸਭ ਸਬਜ਼ੀਆਂ ਉਗਾਉਂਦੇ ਹਾਂ, ਅਸੀਂ ਇੱਥੇ ਮਟਰ ਉਗਾਉਂਦੇ ਹਾਂ, ਅਸੀਂ ਇੱਥੇ ਟਮਾਟਰ ਉਗਾਉਂਦੇ ਹਾਂ, ਅਸੀਂ ਇੱਥੇ ਅਮਰੂਦ, ਬਿਲਕੁਲ ਸਭ ਕੁਛ।
ਬਾਰਡਰ ਏਰੀਆ 'ਚ ਜ਼ਿਆਦਾ ਸਾਰੀਆਂ ਹੁੰਦੀਆਂ ਨੇ।
ਅੱਛਾ, ਸਾਡੀ ਧਰਤੀ ਇੰਨੀ ਹਾਲੇ ਵੀ ਅੱਛੀ ਆ ਕਿ ਅਸੀਂ ਕੁਛ ਵੀ ਉਗਾ ਸਕਦੇ ਹਾਂ ਔਰ ਔਰਗੈਨਿਕ ਉਗਾ ਸਕਦੇ ਹਾਂ। ਅਤੇ ਤਿੰਨ ਦਿਨ ਪਹਿਲਾਂ ਮੈਂ ਐਡਵੋਕੇਟ ਕਰ ਰਿਹਾ ਸੀ ਕਾਫੀ ਚਿਰ ਦਾ ਕਿ ਸਾਨੂੰ ਯੂ ਏ ਈ, ਦੁਬਈ ਅਤੇ ਸਾਊਦੀ ਅਰੇਬੀਆ ਦੀ ਮਾਰਕੀਟ ਟੈਪ ਕਰਨੀ ਚਾਹੀਦੀ, ਕਿਉਂਕਿ ਉਹ ਸਾਡੀਆਂ ਚੀਜ਼ਾਂ ਬਹੁਤ ਡਿਮਾਂਡ ਕਰਦੇ ਨੇ। ਅਤੇ ਅਸੀਂ ਯੂ ਏ ਈ ਨਾਲ ਦੋ ਮਹੀਨੇ ਪਹਿਲੇ ਮੋਦੀ ਸਾਹਿਬ ਉੱਥੇ ਗਏ ਸੀ, ਉਹਨਾਂ ਨਾਲ ਐਗਰੀਮੈਂਟ ਸਾਈਨ ਕੀਤਾ ਆ, ਜਿੱਥੇ ਸਾਡੇ ਐਗਰੀਕਲਚਰ ਪ੍ਰੋਡਕਟਸ ਉੱਥੇ ਜਾ ਸਕਦੇ ਨੇ। ਅਤੇ ਤਿੰਨ ਦਿਨ ਪਹਿਲਾਂ ਲੁੱਲੂ ਗਰੁੱਪ ਹੈ, ਬਹੁਤ ਵੱਡਾ ਯੂ ਏ ਈ ਦਾ, ਸਟੋਰਸ ਹੈਗੇ ਨੇ ਤੇ ਅਕ੍ਰੋਸ ਅਫਰੀਕਾ 'ਚ ਵੀ, ਸਾਊਥ ਈਸਟ ਏਸ਼ੀਆ 'ਚ ਵੀ, ਬਟ ਯੂ ਏ ਈ 'ਚ ਇਟਸੈਲਫ ਇਹਨਾਂ ਦੇ ਤਿੰਨ ਸੌ ਸਟੋਰ ਨੇ। ਉਹਨਾਂ ਨੇ ਮੇਰੇ ਨਾਲ ਰਾਬਤਾ ਕਨੈਕਟ ਕੀਤਾ ਤੇ ਫਿਰ ਉਹਨਾਂ ਨੇ ਅਨਾਉਂਸਮੈਂਟ ਕੀਤੀ ਕਿ ਅਸੀਂ ਆਪਣਾ ਪ੍ਰੋਕਿਉਰਮੈਂਟ ਸੈਂਟਰ ਤੇ ਕਲੈਕਸ਼ਨ ਸੈਂਟਰ ਅੰਮ੍ਰਿਤਸਰ ਖੋਲ੍ਹਾਂਗੇ। ਉਹਨਾਂ ਨੇ ਭਾਰਤ 'ਚ ਤੇ ਬਾਹਰ ਵੀ ਕਈ ਖੋਲ੍ਹੇ ਹੋਏ ਨੇ। ਹੁਣ ਉਹ ਅਗਰ ਹੋ ਜਾਏ ਤੇ ਸਾਡੇ ਕਿਸਾਨਾਂ ਦੀਆਂ ਸਬਜ਼ੀਆਂ, ਫਰੂਟ, ਇਹ ਸਾਰੇ ਸਾਊਦੀ ਅਰੇਬੀਆ, ਯੂ ਏ ਈ ਤੱਕ ਪਹੁੰਚ ਜਾਣ ਤੇ ਉੱਥੇ ਤੇ ਬਹੁਤ ਫਰਕ ਹੈ ਕੀਮਤਾਂ ਦਾ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਮਟਰ ਸਾਡੇ ਅੰਮ੍ਰਿਤਸਰ ਦਸ ਰੁਪਈਏ ਕਿਲੋ ਤੇ ਦੁਬਈ 'ਚ ਹੈਗੇ ਨੇ ਤਿੰਨ ਸੌ ਪੈਂਤੀ ਰੁਪਈਏ ਕਿਲੋ, ਇੰਗਲੈਂਡ 'ਚ ਹੈਗੇ ਆ ਤੇਰ੍ਹਾਂ ਸੌ ਪੰਜਾਹ ਰੁਪਈਏ ਕਿਲੋ। ਦੇਖੋ, ਫਰਕ ਤਾਂ ਹੈਗਾ। ਤੇ ਸਾਡੇ ਤੇ ਇੱਥੇ ਏਅਰਪੋਰਟ ਹੈਗੀ ਆ। ਅੰਮ੍ਰਿਤਸਰ ਦਾ ਇੱਕ ਯੂਨੀਕ ਐਡਵਾਂਟੇਜ ਹੈ ਕਿ ਸਾਡੇ ਇੱਥੇ ਕਾਰਗੋ ਫੈਸਿਲਿਟੀ ਆ, ਲੇਕਿਨ ਅਸੀਂ ਸਿਰਫ ਵੀਹ ਪਰਸੈਂਟ ਉਹਨੂੰ ਯੂਜ਼ ਕਰਦੇ ਹਾਂ। ਤੇ ਇਹ ਸਾਡੇ ਔਜਲਾ ਸਾਹਿਬ ਇਹ ਕੰਸਲਟੇਟਿਵ ਕਮੇਟੀ ਸੀਗੇ ਸਿਵਲ ਐਵੀਏਸ਼ਨ, ਇਹਨਾਂ ਨੂੰ ਪੁੱਛੋ ਕਿ ਇਹਨਾਂ ਨੇ ਕਿਉਂ ਨਹੀਂ ਕਾਰਗੋ ਫਲਾਈਟ ਚਲਾਈਆਂ, ਇੱਕ ਵੀ ਫਲਾਈਟ ਨਹੀਂ ਚੱਲਦੀ। ਤੇ ਮੈਂ ਤਾਂ ਬਿਲਕੁਲ ਤਿਆਰ ਹੈ, ਆਪਾਂ ਫਲਾਈਟਾਂ ਵੀ ਚਲਾਵਾਂਗੇ, ਅਸੀਂ ਆਹ ਸਮਾਨ ਉੱਥੇ ਪਹੁੰਚਾਵਾਂਗੇ। ਪਹਿਲਾ ਸਟੋਰ ਤੇ ਇੱਥੇ ਆ ਹੀ ਗਿਆ, ਬਾਕੀ ਵੀ ਲੈ ਕੇ ਆਵਾਂਗੇ, ਅਮਰੀਕਾ ਤੱਕ ਵੀ ਪਹੁੰਚਾਵਾਂਗੇ।
ਬੇਰੁਜ਼ਗਾਰੀ, ਸੰਧੂ ਸਾਹਿਬ, ਇੱਕ ਵੱਡਾ ਮੁੱਦਾ ਆ। ਬਹੁਤ ਸਾਰੇ ਨੌਜਵਾਨ ਪੰਜਾਬ ਦੇ ਜਿਹੜੇ ਕਰਜ਼ੇ ਦੀ ਪੰਡ ਚੁੱਕ ਕੇ ਵਿਦੇਸ਼ਾਂ 'ਚ ਜਾ ਰਹੇ ਨੇ। ਹਾਲਾਂਕਿ ਪਿਛਲੇ ਦਿਨ ਇੱਕ ਡੈੱਡ ਬੋਡੀ ਆਈ ਇਬਰਾਹਿਮਪੁਰ, ਤੁਸੀਂ ਵੀ ਉੱਥੇ ਖਾਸ ਤੌਰ ਤੇ ਗਏ, ਵਾਪਸ ਲੈ ਕੇ ਆਏ। ਹਾਲਾਂਕਿ ਹੁਣ ਪਛਤਾਵਾ ਉਹਨਾਂ ਮਾਂ ਪਿਓ ਨੂੰ ਹੁੰਦਾ ਹੈ ਵੀ ਆਪਣਾ ਪੁੱਤ ਕਿਉਂ ਭੇਜਤਾ, ਹੁਣ ਗਵਾਚ ਗਿਆ ਪੁੱਤ ਉਹਨਾਂ ਦਾ, ਕਰਜ਼ੇ ਦੀ ਪੰਡ ਵੀ ਉਹਨਾਂ ਦੇ ਸਿਰ ਤੇ ਚੱਕੀ। ਕੀ ਕਾਰਨ ਮੰਨਦੇ ਹੋ ਕਿਉਂ ਨੌਜਵਾਨ ਵਿਦੇਸ਼ਾਂ ਵੱਲ ਜਾ ਰਹੇ ਨੇ? ਤੇ ਜੇ ਬੇਰੁਜ਼ਗਾਰੀ ਨੂੰ ਕੀ ਵਿਜ਼ਨ ਹੈ ਬੀਜੇਪੀ ਦਾ ਕਿ ਬੇਰੁਜ਼ਗਾਰੀ ਨੂੰ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਘਟਾਓਗੇ?
ਬੜੀ ਕਲੀਅਰਲੀ ਮੋਦੀ ਸਾਹਿਬ ਨੇ ਵੀ ਕਿਹਾ, ਅੱਜ ਨੱਡਾ ਸਾਹਿਬ ਨੇ ਵੀ ਕਿਹਾ, ਤੇ ਮੈਂ ਤਾਂ ਕਹਿ ਹੀ ਰਿਹਾ, ਪਿਛਲੇ ਦਸ ਸਾਲ ਮੈਂ ਭਾਰਤ ਤੇ ਅਮਰੀਕਾ ਦੀ ਰਿਲੇਸ਼ਨਸ਼ਿਪ ਦੇਖੀ ਆ। ਹੁਣ ਅਮਰੀਕਨ ਇਨਵੈਸਟਮੈਂਟਾਂ ਭਾਰਤ 'ਚ ਆ ਰਹੀਆਂ ਨੇ, ਫੈਕਟਰੀਆਂ ਇੱਥੇ ਖੁੱਲ੍ਹ ਰਹੀਆਂ। ਇਹੋ ਹੀ ਮੇਰੀ ਵਿਜ਼ਨ ਹੈ ਕਿ ਆਪਾਂ ਇਹ ਅੰਮ੍ਰਿਤਸਰ ਲੈ ਕੇ ਆਉਣੀ। ਤੇ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਅਸੀਂ ਤਾਂ ਪਹਿਲਾਂ ਹੀ ਅੱਠ ਸੌ ਪੰਜਾਹ ਕਰੋੜ ਰੁਪਈਆ ਸਾਡੇ ਅਮਰੀਕਨ ਭਾਈਚਾਰਾ, ਜਿਹੜਾ ਸਾਡੇ ਅੰਮ੍ਰਿਤਸਰ ਦੇ ਭਰਾ ਉੱਥੇ ਸੈਟਲ ਨੇ, ਵੱਡੇ ਵੱਡੇ ਡਾਕਟਰ ਨੇ, ਵੱਡੇ ਵੱਡੇ ਪ੍ਰੋਫੈਸ਼ਨ ਕਰਦੇ, ਉਹਨਾਂ ਨੇ ਇਕੱਠੇ ਹੋ ਕੇ ਅੰਮ੍ਰਿਤਸਰ ਲਈ ਅੱਠ ਸੌ ਪੰਜਾਹ ਕਰੋੜ ਰੁਪਈਆ, ਹਾਲੇ ਤਾਂ ਸ਼ੁਰੂਆਤ ਹੈ, ਭੇਜੀ ਹੈ। ਇਹ ਨਹੀਂ ਕਿ ਮੈਂ ਐਮ ਪੀ ਹਾਂ ਜਾਂ ਨਹੀਂ ਹਾਂ, ਹਾਂ ਉਹਨਾਂ ਨੇ ਮੇਰੇ ਨਾਲ ਪ੍ਰਭਾਵਿਤ ਹੋ ਕੇ ਭੇਜੀ ਆ, ਲੇਕਿਨ ਸਭ ਤੋਂ ਪਹਿਲਾਂ ਉਹਦਾ ਪ੍ਰੋਜੈਕਟ ਹੈ ਕਿ ਇੱਥੇ ਸਟਾਰਟਅਪ ਬਣਾਓ, ਮਤਲਬ ਸਾਡੇ ਬੱਚਿਆਂ ਨੂੰ ਫੰਡਿੰਗ ਕਰਨਗੇ ਕਿ ਉਹ ਖੁੱਲ੍ਹ ਕੇ ਕੰਮ ਕਰਨ।
ਇਸ ਵਜ੍ਹਾ ਹੀ ਇਸ ਤਰ੍ਹਾਂ ਹੀ ਇੱਥੇ ਆਪਣਾ ਨੌਕਰੀਆਂ ਮਿਲਣਗੀਆਂ, ਆਪਣਾ ਆਮਦਨੀ ਵਧੇਗੀ।
ਬਾਰਡਰ ਏਰੀਏ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਵਾ ਐਜੂਕੇਸ਼ਨ ਸਿਸਟਮ ਤੇ ਹੈਲਥ ਸਿਸਟਮ, ਜਿਹੜੀ ਸਭ ਤੋਂ ਵੱਡੀ ਸਮੱਸਿਆ। ਇਸ ਨੂੰ ਲੈ ਕੇ ਕਿਸ ਤਰੀਕੇ ਨਾਲ ਤੁਹਾਡਾ ਕੀ ਵਿਜ਼ਨ ਹੈ? ਇਹਨੂੰ ਕਿਸ ਤਰੀਕੇ ਨਾਲ ਸਟਰੋਂਗ ਕਰੋਗੇ ਤਾਂ ਕਿ ਜਿਹੜੇ ਬਾਰਡਰ ਏਰੀਏ ਦੇ ਬੱਚੇ ਨੇ ਉਹ ਜਿਹੜੇ ਪੜ੍ਹ ਲਿਖ ਸਕਣ, ਹਾਲਾਂਕਿ ਮੈਡੀਕਲ ਨੂੰ ਲੈ ਕੇ ਉਹਨਾਂ ਨੂੰ ਸਹੂਲਤਾਂ ਬਾਰਡਰ ਏਰੀਏ 'ਚ ਮਿਲ ਸਕਣ? ਅਜਨਾਲਾ, ਰਮਦਾਸ, ਲੋਪੋਕੇ ਤੋਂ ਬਹੁਤ ਵੱਡਾ ਡਿਸਟੈਂਸ ਕਵਰ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਆਉਣਾ ਪੈਂਦਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਔਰ ਵਿੱਦਿਆ, ਐਜੂਕੇਸ਼ਨ ਇੱਕ ਬਹੁਤ ਹੀ ਇੰਪੋਰਟੈਂਟ ਜ਼ਰੀਆ ਆ, ਜਿਹਦੇ ਨਾਲ ਸਾਡੇ ਬੱਚਿਆਂ 'ਚ ਐਜੂਕੇਸ਼ਨ, ਡਿਗਰੀ ਦੇ ਨਾਲ ਹੁਨਰ ਆਵੇ ਅਤੇ ਉਹਦੇ ਨਾਲ ਨੌਕਰੀਆਂ ਮਿਲਣਗੀਆਂ। ਉਹ ਨੌਕਰੀਆਂ ਮੈਂ ਲੈ ਕੇ ਆਵਾਂਗਾ। ਇੱਥੇ ਆਪਾਂ ਐਜੂਕੇਸ਼ਨ ਇੰਪਰੂਵ ਕਰਵਾਵਾਂਗੇ, ਜਿਸ ਤਰ੍ਹਾਂ ਬਾਕੀ ਭਾਰਤ 'ਚ ਕਰਵਾਈ ਆ। ਨਿਊ ਐਜੂਕੇਸ਼ਨ ਪਾਲਿਸੀ ਦੇ ਥੱਲੇ ਹੁਣ ਅਮਰੀਕਨ ਡਿਗਰੀਆਂ ਭਾਰਤ 'ਚ ਮਿਲਦੀਆਂ ਨੇ, ਉਹ ਅਮਰੀਕਨ ਡਿਗਰੀਆਂ ਅੰਮ੍ਰਿਤਸਰ ਵੀ ਮਿਲਣੀਆਂ ਚਾਹੀਦੀਆਂ ਅਤੇ ਉਹ ਕਨੈਕਸ਼ਨ ਮੈਂ ਕਰਵਾਵਾਂਗਾ। ਅਤੇ ਅਗਰ ਇੱਥੇ ਡਿਗਰੀਆਂ ਮਿਲ ਜਾਣਗੀਆਂ ਤਾਂ ਲੱਖਾਂ ਰੁਪਈਏ ਨਹੀਂ ਖਰਚਣੇ ਪੈਣਗੇ। ਔਰ ਅਗਰ ਕੋਈ ਬੱਚਾ ਬਾਹਰ ਜਾਣਾ ਚਾਹੁੰਦਾ ਆ, ਉਹਨੂੰ ਮੈਂ ਗਾਈਡ ਕਰਾਂਗਾ ਕਿ ਉਹ ਅੱਛੀ ਡਿਗਰੀ, ਡਿਗਰੀ ਮਤਲਬ ਹੁਨਰ ਲੈ ਕੇ ਜਾਵੇ, ਹਾਂ, ਸਕਿੱਲ ਲੈ ਕੇ ਜਾਵੇ, ਉਹਦੇ ਨਾਲ ਫਿਰ ਉਹਦੀ ਉੱਥੇ ਵੀ ਵੁਕਤ ਹੋਏਗੀ।
ਸਕਿੱਲ ਲੈ ਕੇ ਜਾਣਾ ਚੰਗਾ। ਮੋਸਟਲੀ ਨੌਜਵਾਨ ਜਿਹੜੇ ਆ ਟਵੈਲਥ ਕਰਦੇ ਆ ਤਾਂ ਨਾਲ ਹੀ ਚੱਲ ਜਾਂਦੇ, ਸਕਿੱਲ ਕੋਈ ਨਹੀਂ ਲੈ ਕੇ ਜਾਂਦਾ।
ਹਾਂ, ਸਕਿੱਲ ਨਹੀਂ ਲੈ ਕੇ ਜਾਂਦੇ। ਉਹ ਅਸੀਂ ਇੱਥੇ ਮੌਕਾ ਦੇਵਾਂਗੇ ਉਹਨਾਂ ਨੂੰ। ਅਤੇ ਇਹੋ ਜਿਹੀਆਂ ਜਿਹੜੀਆਂ ਪ੍ਰਪੋਜ਼ਲ ਨੇ, ਦੇਖੋ ਕਈ ਤੁਸੀਂ ਆਪ ਹੀ ਕਿਹਾ, ਮੋਦੀ ਸਰਕਾਰ ਦੀਆਂ ਬੜੀਆਂ ਪ੍ਰਪੋਜ਼ਲ ਨੇ ਯੂਥ ਲਈ, ਆਪਣੇ ਐਸਸੀ ਭਾਈਚਾਰੇ ਲਈ, ਆਪਣੇ ਇਹ ਜਿਹੜਾ ਭੈਣਾਂ ਅਤੇ ਭਰਾਵਾਂ ਦੀ, ਭੈਣਾਂ ਖਾਸ ਤੌਰ 'ਤੇ ਭੈਣਾਂ ਲਈ, ਉਹ ਕੋਈ ਇੱਥੇ ਸਕੀਮਾਂ ਨਹੀਂ ਚੱਲਦੀਆਂ, ਉਹ ਲਿਆਂਦੇ ਹੀ ਨਹੀਂ ਨੇ, ਛੁਪਾ ਦਿੰਦੇ ਨੇ। ਉਹ ਐਮ ਪੀ ਦਾ ਕੰਮ ਹੈ, ਉਹਨੂੰ ਲੈ ਕੇ ਆਵੇ, ਲੋਕਾਂ ਨੂੰ ਦੱਸਣ। ਅਤੇ ਮੇਰਾ ਦਫ਼ਤਰ ਸਮੁੰਦਰੀ ਹਾਊਸ 'ਚ ਚੌਵੀ ਘੰਟੇ ਦਫ਼ਤਰ ਚੱਲੇਗਾ। ਅਸੀਂ ਲੋਕਾਂ ਦੀ ਸਹੂਲਤ ਕਰਾਂਗੇ ਕਿ ਉਹ ਫੋਰਮ ਭਰ ਦੇਣ, ਜੋ ਵੀ ਐਪਲੀਕੇਸ਼ਨ ਭਰਨੀ ਹੈ, ਅਤੇ ਉਹਦੇ ਬਾਅਦ ਫੋਲੋ ਅਪ ਕਰਾਂਗੇ ਕਿ ਉਹਨਾਂ ਦੀ ਮਿਲੇ, ਸਕਸੈਸਫੁਲ ਵੀ ਹੋਵੇ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਗਾਤਾਰ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਕਹਿ ਸਕਦੇ ਹਾਂ ਕਿ ਹੋਮਵਰਕ ਤੁਸੀਂ ਕੀਤਾ ਹੈ ਤੇ ਹੁਣ ਇੱਕ ਤਰੀਕ ਨੂੰ ਤੁਹਾਡੇ ਐਗਜ਼ਾਮ ਨੇ। ਕੀ ਲੱਗਦਾ ਹੈ ਕਿਸ ਤਰੀਕੇ ਦੇ ਐਗਜ਼ਾਮ ਰਹਿਣਗੇ, ਲੋਕਾਂ ਦਾ ਕਿਸ ਤਰੀਕੇ ਦਾ ਹੁੰਗਾਰਾ ਮਿਲਿਆ?
ਦੇਖੋ, ਹੋਮਵਰਕ ਤਾਂ ਕੀਤਾ, ਕਿਉਂਕਿ ਪੜ੍ਹੇ ਲਿਖੇ ਸਮਝਦਾਰ, ਗੱਲ ਪਹਿਲਾਂ ਸਮਝੀ ਕੀ ਸਮੱਸਿਆ, ਫਿਰ ਉਹਦਾ ਹੱਲ ਕੱਢਿਆ। ਬਾਕੀ ਹੁਣ ਲੋਕੀ ਐਤਕਾਂ ਸਮਝਦੇ ਨੇ ਕਿ ਨਹੀਂ ਸਮਝਦੇ, ਅਸੀਂ ਲੱਗੇ ਰਵਾਂਗੇ। ਮੇਰਾ ਖਿਆਲ ਹੈ ਕਿ ਐਤਕਾਂ ਸਮਝਣਗੇ, ਕਿਉਂਕਿ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਬਾਕੀਆਂ ਬਾਕੀਆਂ ਨੂੰ ਵੀ ਹੁਣ ਡਿਵੈਲਪਮੈਂਟ ਦੀ ਗੱਲ ਕਰਨੀ ਪੈ ਰਹੀ ਹੈ।
ਕੀ ਲੱਗਦਾ ਕਿਸ ਤਰੀਕੇ ਦੇ ਨਤੀਜੇ ਆਉਣਗੇ? ਪੰਜਾਬ 'ਚ ਪਹਿਲੀ ਵਾਰ ਬੀਜੇਪੀ ਇਕੱਲਿਆਂ ਤੌਰ ਤੇ ਲੜ ਰਹੀ ਹੈ ਤੇ ਪੂਰੀ ਫੁੱਲ ਫਲੈਜ ਮਜ਼ਬੂਤ ਤਰੀਕੇ ਨਾਲ ਲੜ ਰਹੀ ਹੈ।
ਦੇਖੋ, ਮੈਂ ਤਾਂ ਅੰਮ੍ਰਿਤਸਰ 'ਚ ਜ਼ਿਆਦਾ ਰਿਹਾ, ਤੁਸੀਂ ਵੀ ਦੇਖਿਆ ਅੰਮ੍ਰਿਤਸਰ 'ਚ ਲੋਕਾਂ ਨੂੰ ਕਿਸ ਤਰ੍ਹਾਂ ਰਿਸਪੌਂਡ ਕਰ ਰਿਹਾ। ਮੈਨੂੰ ਤਾਂ ਲੱਗਦਾ ਹੈ ਕਿ ਅੰਮ੍ਰਿਤਸਰ 'ਚ ਐਤਕਾਂ ਅਸੀਂ ਡਿਵੈਲਪਮੈਂਟ ਦੀ ਹਨੇਰੀ ਲੈਣੀ ਆ ਤੇ ਇਹ ਸਾਰੇ ਜਿੰਨੇ ਭਲਵਾਨ ਤੁਰੇ ਫਿਰਦੇ ਨੇ, ਇਹਨਾਂ ਨੂੰ ਐਤਕਾਂ ਥੋੜ੍ਹਾ ਜਿਹਾ ਸ਼ੌਕ ਲੱਗੂਗਾ ਉਹਦਾ।
ਸੰਧੂ ਸਾਹਿਬ ਐਤਕੀਂ ਐਮਪੀ ਬਣ ਕੇ ਸੰਸਦ ਜਾਣ।
ਦੇਖੋ, ਸੰਧੂ ਸਾਹਿਬ ਐਮਪੀ ਬਣਨ ਨਾ ਬਣਨ, ਉਹ ਇੰਨਾ ਜ਼ਰੂਰੀ ਨਹੀਂ ਆ। ਅੰਮ੍ਰਿਤਸਰ ਦੀ ਡਿਵੈਲਪਮੈਂਟ ਜ਼ਰੂਰੀ ਆ ਤੇ ਸਾਡੇ ਬੱਚਿਆਂ ਨੂੰ ਚੰਗੀਆਂ ਨੌਕਰੀਆਂ ਮਿਲਣ, ਚੰਗੇ ਆਲਟਰਨੇਟਿਵ ਹੋਣ ਤੇ ਸਾਡੀਆਂ ਮਾਵਾਂ ਭੈਣਾਂ ਨੂੰ ਇਹ ਨਸ਼ਾ ਦੇ ਨਾਲ ਰੋਣਾ ਨਾ ਪਵੇ। ਇਹ ਨਸ਼ਾ ਮੁਕਤ ਅੰਮ੍ਰਿਤਸਰ, ਕ੍ਰਾਈਮ ਮੁਕਤ ਅੰਮ੍ਰਿਤਸਰ, ਆਹ ਜਿਹੜਾ ਭ੍ਰਿਸ਼ਟਾਚਾਰ ਹੈ ਇਹਨੂੰ ਬੰਦ ਕਰਵਾਈਏ। ਇਹ ਬਹੁਤ ਕੁਛ ਹੋ ਗਿਆ। ਇਹ ਤਾਂ ਹੀ ਹੋਣਾ ਆ ਜਿਸ ਤਰ੍ਹਾਂ ਦੇਖੋ ਯੂਪੀ 'ਚ ਤੇ ਭਾਰਤ 'ਚ ਮੋਦੀ ਸਾਹਿਬ ਨੇ ਲਿਆਂਦਾ, ਸਾਹਮਣੇ ਹੀ ਆ ਦੇਖਣ ਨੂੰ।
ਸੋ ਬਿਲਕੁਲ ਇਹ ਸੀ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ Taranjit Singh Sandhu ਸਮੁੰਦਰੀ, ਜਿਨ੍ਹਾਂ ਨੇ ਆਪਣਾ ਵਿਜ਼ਨ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ, ਭ੍ਰਿਸ਼ਟਾਚਾਰ ਮੁਕਤ ਕੀਤਾ ਜਾਵੇਗਾ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਡਿਵੈਲਪਮੈਂਟ ਕਰਵਾਈ ਜਾਵੇਗੀ ਤਾਂ ਜੋ ਲੋਕ ਇੱਕ ਵਧੀਆ ਜ਼ਿੰਦਗੀ ਜਿਹੜੀ ਵਾ ਉਹ ਬਤੀਤ ਕਰ ਸਕਣ। ਕੈਮਰਾਮੈਨ ਦਵਿੰਦਰ ਮਹਿਰਾ ਦੇ ਨਾਲ ਪੰਕਜ ਮੱਲੀ, Liberal TV Amritsar.